ਪੀਆਰਟੀਸੀ ਅਤੇ ਪਨਸਪ ਦੇ ਕੱਚੇ ਮੁਲਾਜ਼ਮ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਪਰ ਅੱਜ ਜਿਹੜਾ ਹੈਗਾ 10 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਜਾਂ ਪੀਆਰਟੀਸੀ ਬੱਸਾਂ ਰੋਕੀਆਂ ਗਈਆਂ ਨੇ। ਤਸਵੀਰਾਂ ਐਕਸਟਰਾ ਵਿੱਚ ਫਰੀਦਕੋਟ ਦੇ ਬਾਹਰ ਦੀਆਂ ਦਿਖਾਉਣੇ ਨੇ। ਫਰੀਦਕੋਟ ਦੇ ਬੱਸ ਅੱਡੇ ਨੂੰ ਜਿਹੜਾ ਅੱਜ ਕੋਈ ਵੀ ਬੱਸ ਜਿਹੜੀ ਅੰਦਰ ਨਹੀਂ ਖੜ੍ਹਨ ਦਿੱਤੀ ਜਾ ਰਹੀ। ਬੱਸਾਂ ਬਾਹਰ ਜਿਹੜੀਆਂ ਖੜੀਆਂ ਹੈਗੀਆਂ ਤੇ ਲੰਬੀ ਕਤਾਰ ਮਾਰ ਕੇ, ਤੇ ਅੱਜ ਬਾਹਰ ਸਾਰੀਆਂ ਹੀ ਬੱਸਾਂ ਰੋਕੀਆਂ ਗਈਆਂ ਨੇ। ਬੱਸ ਅੱਡੇ ਦੇ ਅੰਦਰ ਕੋਈ ਵੀ ਬੱਸ ਜਿਹੜੀ ਨਹੀਂ ਜਾਣ ਦਿੱਤੀ ਗਈ। ਤੇ ਦੂਜੇ ਪਾਸੇ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ, ਕੱਚੇ ਮੁਲਾਜ਼ਮ ਨੇ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਤੇ ਉਹਨਾਂ ਵੱਲੋਂ ਜਿਹੜਾ ਹੈਗਾ ਹੜਤਾਲ ਅੱਜ ਸ਼ੁਰੂ ਕੀਤੀ ਗਈ ਹੈਗੀ ਹੈ। ਅੱਜ ਜਿਹੜਾ ਹੈਗਾ 10 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜਾ ਇੱਕ ਰੁਕਿਆ ਗਿਆ, ਤੇ ਆਪਾਂ ਗੱਲਬਾਤ ਵੀ ਕਰਾਂਗੇ ਅੱਗੇ ਕਿਹੜਾ ਹੋਰ ਅੱਗੇ ਕੀ ਕੀਤਾ ਜਾਣਾ। ਤਾਂ ਅੱਜ ਫਿਲਹਾਲ ਫਰੀਦਕੋਟ ਦਾ ਜਿਹੜਾ ਬੱਸ ਅੱਡਾ ਇੱਕ ਵਾਰ ਬੰਦ ਕੀਤਾ ਗਿਆ ਹੈਗਾ ਤੇ ਕੋਈ ਬੱਸ ਜਿਹੜੀ ਹੈਗੀ ਅੰਦਰੋਂ ਨਹੀਂ ਚੱਲਣ ਦਿੱਤੀ ਜਾ ਰਹੀ। ਆਪਾਂ ਇਸ ਤੋਂ ਬਾਅਦ ਕਰਦੇ ਹਾਂ ਆਗੂਆਂ ਨਾਲ ਵੀ ਗੱਲਬਾਤ। ਤੋਂ ਸਰਕਾਰ ਦੇ ਖਿਲਾਫ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈਗੀ ਆ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਲਗਾਤਾਰ ਕੱਚੇ ਮੁਲਾਜ਼ਮ ਪੱਕੇ ਕਰਨ ਮੰਗਾਂ ਨੂੰ ਲੈ ਕੇ, ਚਾਹੇ ਹੋਰ ਮੰਗਾਂ ਹੋਣ, ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰਦੇ ਆ ਰਹੇ ਨੇ। ਤੇ ਜਿਸ ਦੇ ਚੱਲਦੇ ਅੱਜ ਉਹਨਾਂ ਵੱਲੋਂ ਇਹ ਜਿਹੜਾ ਹੈਗਾ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਜਾ ਰਹੀ ਹੈਗੀ ਆ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਕਈ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ, ਹਾਲੇ ਤੱਕ ਕੋਈ ਇਹਨਾਂ ਦੇ ਖਿਲਾਫ ਜੋ ਇਹਨਾਂ ਦਾ ਕਹਿਣਾ ਕਿ ਇਹਨਾਂ ਦੀ ਮੰਗਾਂ ਵੱਲ ਅਜੇ ਤੱਕ ਇਹਨਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਧਿਆਨ ਦਿੱਤਾ ਜਾ ਰਿਹਾ, ਜਿਸ ਦੇ ਚੱਲਦੇ ਅਕਸਰ ਹੀ ਇਹਨਾਂ ਵੱਲੋਂ ਗੇਟ ਰੈਲੀਆਂ ਕੀਤੀਆਂ ਜਾਂਦੀਆਂ ਨੇ, ਪ੍ਰਦਰਸ਼ਨ ਕੀਤੇ ਜਾਂਦੇ ਨੇ। ਤੇ ਅੱਜ ਜਿਹੜਾ ਹੈਗਾ 10 ਤੋਂ 2 ਜਿਹੜਾ ਹੈਗਾ ਇਹ ਰੋਕ ਕੇ ਅੱਜ ਪ੍ਰਦਰਸ਼ਨ ਕੀਤਾ ਗਿਆ ਹੈਗਾ। ਤੇ ਬੱਸ ਫਰੀਦਕੋਟ ਅੱਡੇ ਦੇ ਵਿੱਚ ਕੋਈ ਵੀ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਕੋਈ ਵੀ ਬੱਸ ਜਿਹੜੀ ਉੱਥੇ ਨਹੀਂ ਆਉਣ ਦਿੱਤੀ ਜਾ ਰਹੀ ਹੈਗੀ। ਤਾਂ ਸਾਡੇ ਨਾਲ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਪੱਕੇ ਕਰਨ ਦੀ ਮੰਗ ਲਗਾਤਾਰ ਤੁਹਾਡੀ ਕਰ ਰਹੇ ਹੋ, ਲਗਾਤਾਰ ਕਈ ਮੀਟਿੰਗਾਂ ਵੀ ਹੋਈਆਂ, ਅੱਜ ਕਿਹੜੀਆਂ ਹੋਰ ਮੰਗਾਂ ਨੂੰ ਲੈ ਕੇ ਤੁਸੀਂ ਜਿਹੜਾ?
ਸਾਡੀਆਂ ਜਿਹੜੀਆਂ ਮੰਗਾਂ ਉਹੀ ਪੁਰਾਣੀਆਂ ਮੰਗਾਂ ਨੇ ਕਿ ਜਿਹੜੇ ਵੀ ਪੀਆਰਟੀਸੀ ਰੋਡਵੇਜ਼ 'ਚ ਮੁਲਾਜ਼ਮ ਕੰਮ ਕਰਦੇ ਆ, ਜਿਹੜੇ ਕੰਟਰੈਕਟ ਤੇ ਆ, ਉਹਨਾਂ ਨੂੰ ਰੈਗੂਲਰ ਤੇ ਆਊਟਸੋਰਸ ਕੰਟਰੈਕਟ ਤੇ ਕਰਕੇ ਸਾਡੀ ਕੋਈ ਇੱਕ ਵੱਖਰੀ ਪਾਲਿਸੀ ਤਿਆਰ ਕਰਕੇ ਸਾਡਾ ਜਿਹੜਾ ਸਰਵਿਸ ਰੂਲ ਬਣਾਈ ਜਾਣਾ। ਪਰ ਵਾਰ-ਵਾਰ ਮੀਟਿੰਗਾਂ ਦਾ ਇੱਕ ਭਰੋਸਾ ਦੇ ਕੇ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਜੋ ਮੁੱਖ ਮੰਤਰੀ ਹੈ ਸਾਡਾ ਮੀਟਿੰਗਾਂ ਕਰਕੇ ਥੱਲੇ ਆਪਣੇ ਅਧਿਕਾਰੀਆਂ ਨੂੰ ਜਾਂ ਆਪਣੇ ਮੰਤਰੀਆਂ ਸੰਤਰੀਆਂ ਨੂੰ ਆਰਡਰ ਕਰ ਦਿੰਦਾ ਕਿ ਇਹਨਾਂ ਦਾ ਹੱਲ ਕਰੋ, ਪਰ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਮੰਗਾਂ ਨੂੰ ਫਿਰ ਇਗਨੋਰ ਕੀਤਾ ਜਾਂਦਾ ਹੈ। ਜਿਵੇਂ ਪਿਛਲੇ ਹੁਣ ਬਜਟ ਵਿੱਚ ਇਹਨਾਂ ਨੇ ਬਜਟ ਪਾਸ ਕੀਤਾ ਕਿ ਅਸੀਂ ਔਰਤਾਂ ਵਾਸਤੇ 350 ਕਰੋੜ ਰੁਪਏ ਦੇ ਕਰੀਬ ਅਸੀਂ ਸਾਲਾਨਾ ਕੱਢਿਆ ਹੈ। ਪਰ ਜਿੱਥੇ ਦੱਸਣਾ ਚਾਹੁੰਦੇ ਆ ਕਿ 350 ਕਰੋੜ ਰੁਪਏ ਇਹਨਾਂ ਸਾਲਾਨਾ ਕੱਢਤਾ, ਜਿਹੜਾ ਕਿ ਮਹਿਲਾਵਾਂ ਜਿਹੜੀਆਂ ਸਾਡੇ ਵਿੱਚ ਮੁੱਖ ਸਫ਼ਰ ਬੱਸਾਂ ਹੀ ਕਰਦੀਆਂ, ਉਹ 400 ਕਰੋੜ ਦੇ ਆ। ਜਿਹੜਾ ਇਹਨਾਂ ਬਜਟ ਦੇ ਉੱਤੇ ਆਪਣੇ ਭਗਤ ਸਿੰਘ ਤੇ ਬਾਬਾ ਅੰਬੇਦਕਰ ਦੀ ਫੋਟੋ ਲਾਤੀ ਹੈ ਕਿ ਇਹ ਬਜਟ ਇਹਨਾਂ ਨੇ ਜੋ ਵੀ ਆਪਣੇ ਹੱਕਾਂ ਲਈ ਗੱਲ ਕੀਤੀ ਸੀ, ਜਿਹੜੇ ਆਪਣੇ ਕਿਰਤੀ ਉਹਨਾਂ ਦੀ ਮੰਗਾਂ ਦੀ ਗੱਲ ਕੀਤੀ ਸੀ, ਇਹਨਾਂ ਨੇ ਫੋਟੋ ਲਾ ਕੇ ਜਿਹੜੀ ਇਹ ਬਜਟ ਦੀ ਇਹਦੀ ਵੀ ਇੱਕ ਇਹਨਾਂ ਦੀ ਜਿਹੜੀ ਫੋਟੋ ਦੀ ਇਹ ਤਲੀਮ ਕੀਤੀ ਆ ਕਿ ਜਿਹੜੇ ਇੰਨਾ ਮਾੜਾ ਬਜਟ ਇਹਨਾਂ ਬਣਾਇਆ ਸਰਕਾਰ ਨੇ, ਉਹਨਾਂ ਦੀ ਫੋਟੋ ਇਹਨਾਂ ਤੇ ਲਾਉਣਾ ਸ਼ੋਭਾ ਨਹੀਂ ਇਹਨਾਂ ਨੂੰ ਦਿੰਦਾ। ਇਸ ਕਰਕੇ ਜਿਹੜੀ ਅੱਜ ਬਜਟ ਦੀ ਕਾਪੀ ਸਾੜਾਂਗੇ ਜੇ, ਪਰ ਅਸੀਂ ਜਿਹੜੀ ਇਹ ਫੋਟੋ ਆਪਣਾ ਜਿਹੜਾ ਇਹਨਾਂ ਉੱਤੇ ਲਾਇਆ, ਇਹਨੂੰ ਅਸੀਂ ਆਪਾਂ ਸਾਂਭ ਕੇ ਰੱਖਾਂਗੇ। ਇਹ ਇਹਨਾਂ ਦੇ ਜਿਹੜੇ ਕੰਮ ਕੀਤੇ ਸਾੜਨ ਯੋਗ ਨਹੀਂ ਹੈਗੇ, ਪਰ ਜਿਹੜੇ ਆ ਮਾਨ ਸਰਕਾਰ ਆ ਸਾਡੇ ਆਪ ਦੁਆਰਾ ਜੋ ਅਸੀਂ ਆਪ ਆਪਣੇ ਹੱਥਾਂ ਨਾਲ ਬਣਾਈ ਸੀ ਕਿ ਸਾਨੂੰ ਆਸ ਸੀ ਸਾਡੇ ਕੋਈ ਹੱਕ ਚ ਉਤਰੇਗੀ, ਪਰ ਇਹ ਦੂਜੀਆਂ ਸਰਕਾਰਾਂ ਨੂੰ ਵੀ ਸਾਨੂੰ ਕਹਿਣ ਤੇ ਲਾਤਾ ਕਿ ਦੂਜੀਆਂ ਸਰਕਾਰਾਂ ਨਾਲੋਂ ਮਾੜੀ ਸਰਕਾਰ ਨਿਕਲੀ।
ਨਹੀਂ, ਪਿਛਲੇ ਸਮੇਂ ਕੋਈ ਮੀਟਿੰਗਾਂ ਹੋਈਆਂ ਸੀ, ਉਹਦੇ ਵਿੱਚ ਕੋਈ ਭਰੋਸਾ ਦਿੱਤਾ ਗਿਆ ਸੀ? ਕਿਉਂਕਿ ਲਗਾਤਾਰ ਕੈਬਨਿਟ ਮੰਤਰੀਆਂ ਮੀਟਿੰਗ ਹੋਈ ਸੀ, ਸੀਐਮ ਮਾਨ ਨਾਲ ਵੀ ਮੀਟਿੰਗ ਦੀ ਮੰਗ ਕਰ ਰਹੇ ਸੀ।
ਅਸੀਂ 1 ਜੁਲਾਈ ਨੂੰ ਸਾਡੀ ਜਲੰਧਰ ਵਿੱਚ 2024 ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਜਿੱਥੇ ਸਾਨੂੰ ਭਰੋਸਾ ਦਿੱਤਾ ਗਿਆ ਸੀ ਕਿ ਇੱਕ ਮਹੀਨੇ ਵਿੱਚ ਅਸੀਂ ਜਿਹੜੀ ਕਮੇਟੀ ਬਣਾ ਕੇ ਅਸੀਂ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ। ਉਹ ਮੀਟਿੰਗ ਤੇ ਛੱਡੋ, ਉਸ ਤੋਂ ਬਾਅਦ ਆਪਣੇ ਟਰਾਂਸਪੋਰਟ ਮੰਤਰੀ ਨਾਲ, ਸਾਡੇ ਹੋਰ ਮੰਤਰੀਆਂ ਨਾਲ ਤੇ ਟਰਾਂਸਪੋਰਟ ਸੈਕਟਰੀ ਨਾਲ, ਚੀਫ ਸੈਕਟਰੀ ਨਾਲ ਸਾਡੀਆਂ ਬਹੁਤ ਮੀਟਿੰਗਾਂ ਹੋਈਆਂ, ਐਡਵੋਕੇਟ ਜਨਰਲ ਨਾਲ ਮੀਟਿੰਗਾਂ ਹੋ ਗਈਆਂ। ਜੋ ਕੋਈ ਸਾਡੇ ਪੱਖ ਦੇ ਵਿੱਚ ਬੰਦਾ ਉਤਰਨ ਦੀ ਗੱਲ ਕਰਦਾ ਹੈ ਜਾਂ ਸਾਡੇ ਪੱਖ 'ਚ ਆਉਂਦਾ ਹੈ, ਜਾਂ ਤਾਂ ਉਹਦੀ ਬਦਲੀ ਕਰ ਦਿੱਤੀ ਜਾਂਦੀ ਹੈ, ਉਹਦਾ ਅਹੁਦਾ ਬਦਲ ਦਿੱਤਾ ਜਾਂਦਾ। ਜਿਵੇਂ ਹੁਣ ਪਿਛਲੇ ਸਮੇਂ 'ਚ ਐਡਵੋਕੇਟ ਜਨਰਲ ਨੇ ਸਾਡੀਆਂ ਮੰਗਾਂ ਨੂੰ ਜਿਹੜੀ ਜਾਇਜ਼ ਠਹਿਰਾ ਕੇ ਕਿ ਤੁਹਾਡਾ ਹੱਲ ਕਰਨਾ ਚਾਹੀਦਾ ਹੈ, ਉਹਨਾਂ ਹਾਂ ਪੱਖੀ ਹੁੰਗਾਰਾ ਭਰਿਆ ਸੀ ਤੇ ਪਿਛਲੇ ਦਿਨਾਂ 'ਚ ਇਹਨਾਂ ਜਿਹੜਾ ਐਡਵੋਕੇਟ ਜਨਰਲ ਵੀ ਬਦਲ ਕੇ ਰੱਖਤਾ ਦਾ ਕਿ ਜਾਣੀ ਕਿਤੇ ਨਾ ਕਿਤੇ ਸਰਕਾਰ ਇੱਕ ਸਿਰਫ ਸਾਨੂੰ ਸ਼ੋਸ਼ੇਬਾਜ਼ੀ ਛੱਡ ਰਹੀ ਹੈ ਕਿ ਮੀਟਿੰਗਾਂ ਕਰਕੇ, ਪਰ ਕੋਈ ਸਾਡਾ ਹੱਲ ਨਹੀਂ ਕੱਢ ਰਹੀ। ਇਸ ਕਰਕੇ ਅਸੀਂ ਅੱਜ ਜਿਹੜੀ ਇਹ ਆਪਣਾ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਚੇਤਾਵਨੀ ਦਿੱਤੀ ਸੀ, ਅਸੀਂ ਆਪਣਾ ਪ੍ਰੋਗਰਾਮ ਲਿਖੇ ਸੀ ਤੇ ਹੁਣ ਪਿਛਲੇ ਦਿਨ ਮੀਟਿੰਗ ਹੋਈ, ਜਿਹੜੀ ਸਾਡੀ ਮੀਟਿੰਗ ਬੇਸਿੱਟਾ ਰਹੀ ਸੀ, ਜਿਹਦੇ ਕਰਕੇ ਅਸੀਂ ਅੱਜ ਆਪਣਾ ਇੱਥੇ ਜੋ ਬਜਟ ਦੀ ਕਾਪੀਆਂ ਸਾੜਾਂਗੇ ਤੇ 6, 7, 8 ਤੇ 9 ਤਰੀਕ ਦੀ ਸਾਡੀ ਜਿਹੜੀ ਮੁਕੰਮਲ ਹੜਤਾਲ ਹੋਏਗੀ।
ਸਰਕਾਰ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਰੋਜ਼ਗਾਰ ਦਿੱਤਾ ਜਾਵੇਗਾ, ਪੱਕੇ ਕੀਤੇ ਜਾ ਰਹੇ, ਪਰ ਤੁਸੀਂ ਕਹਿ ਰਹੇ ਹਜੇ ਤੱਕ ਸਾਨੂੰ ਪੱਕੇ ਹੀ ਨਹੀਂ ਕੀਤਾ ਗਿਆ, ਕਾਫੀ ਲੰਮੇ ਸਮੇਂ ਤੋਂ ਅਟਕ ਰਹੇ ਹੋ।
ਦੇਖੋ ਜੀ, ਅਸੀਂ ਪੀਆਰਟੀਸੀ ਵਨ ਬੱਸ ਵਿੱਚ ਲਗਭਗ 15-20 ਸਾਲ ਤੋਂ ਲਗਭਗ ਕੱਚੇ ਕੰਮ ਕਰ ਰਹੇ ਹਾਂ। ਪਿਛਲੀਆਂ ਸਰਕਾਰਾਂ ਨੇ ਵੀ ਸਾਡੀ ਕੋਈ ਬਾਤ ਨਹੀਂ ਸੁਣੀ। ਹਾਂ, ਕੈਪਟਨ ਸਰਕਾਰ ਨੇ ਸਾਡੀ ਤਨਖਾਹ 'ਚ ਕੁਝ ਵਾਧਾ ਕੀਤਾ ਸੀ, ਪਰ ਇਹ ਸਰਕਾਰ ਤੋਂ ਸਾਨੂੰ ਬਹੁਤ ਜ਼ਿਆਦਾ ਉਮੀਦ ਸੀ ਵੀ ਇਹ ਸਰਕਾਰ ਸਾਡੀ ਹੱਥੀਂ ਬਣਾਈ ਹੋਈ ਮੁਲਾਜ਼ਮਾਂ ਦੀ ਸਰਕਾਰ ਆ, ਵੀ ਸਾਨੂੰ ਵਾਅਦਾ, ਸਾਨੂੰ ਵਿਸ਼ਵਾਸ ਸੀ ਵੀ ਇਹ ਸਰਕਾਰ ਆਉਣ ਸਾਰ ਸਾਡੀ ਕੋਈ ਪਾਲਿਸੀ ਲੈ ਕੇ ਆਊਗੀ, ਸਾਨੂੰ ਰੈਗੂਲਰ ਕਰੂਗੀ, ਜਿਹੜੀ ਸਾਡੀ ਕੱਚੇ ਦੀ ਦਲਦਲ ਆ, ਠੇਕੇਦਾਰੀ ਸਿਸਟਮ ਦੀ ਦਲਦਲ ਆ, ਉਹਦੇ ਚੋਂ ਬਾਹਰ ਕੱਢੂਗੀ। ਪਰ ਇਹ ਸਰਕਾਰ ਨੇ ਦੂਜੀਆਂ ਸਰਕਾਰਾਂ ਤੋਂ ਹੀ ਚਾਰ ਕਦਮ ਅੱਗੇ ਵੱਧ ਕੇ ਕੱਚੇ ਮੁਲਾਜ਼ਮਾਂ ਦਾ ਜੋ ਸ਼ੋਸ਼ਣ ਕੀਤਾ। ਇਹ ਕਹਿੰਦੇ ਸੀ ਠੇਕੇਦਾਰ ਇਹਨਾਂ ਪੁਰਾਣੀਆਂ ਸਰਕਾਰਾਂ ਦੇ ਪਾਲੇ ਹੋਏ ਆ, ਪਰ ਅੱਜ ਪਤਾ ਲੱਗ ਗਿਆ ਵੀ ਇਹ ਵੀ ਠੇਕੇਦਾਰਾਂ ਤੋਂ ਹੁਣ ਮੋਟਾ ਕਮਿਸ਼ਨ ਲੈ ਰਹੇ ਆ। ਇਸ ਕਰਕੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਤਾਂ ਕੀ ਕਰਨਾ, ਪੱਕੇ ਹੋਣ ਤੇ ਸਿਰਫ ਫਲੈਕਸ ਬੋਰਡ ਲਾਉਂਦੀ ਪਈ ਆ ਵੀ ਅਸੀਂ ਪੱਕੇ ਕਰਤੇ, ਕਿਤੇ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਆਊਟਸੋਰਸ ਤੇ ਅੱਜ ਵੀ ਭਰਤੀ ਜਾ ਰਹੀ ਆ, ਕੰਟਰੈਕਟ ਤੇ ਕੋਈ ਜਾਂ ਰੈਗੂਲਰ ਭਰਤੀ, ਕੋਈ ਸਿੱਧੀ ਭਰਤੀ ਨਹੀਂ ਕਰ ਰਹੀ ਸਰਕਾਰ। ਯਾਨੀ ਕਿ ਇੱਕ ਤਰ੍ਹਾਂ ਦਾ ਇਹਨਾਂ ਕੱਚੇ ਮੁਲਾਜ਼ਮਾਂ ਨਾਲ ਧੋਖਾ ਕੀਤਾ ਹੈ। ਜੇਕਰ ਸਰਕਾਰ, ਜਿਹੜਾ ਸਾਲ ਸਵਾ ਸਾਲ ਰਹਿ ਗਿਆ ਸਰਕਾਰ ਦਾ ਕੰਮ ਕਰਨ ਦਾ, ਜੇ ਸਰਕਾਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਸਮੂਹ ਮੁਲਾਜ਼ਮ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਊਗਾ, ਕਿਉਂਕਿ ਮੁਲਾਜ਼ਮਾਂ ਨੇ ਇਹਨਾਂ ਨੂੰ ਵੋਟ ਪਾ ਕੇ ਸਰਕਾਰ ਬਣਾਈ ਆ। ਵੇਖੋ ਜੀ, ਪਿਛਲੇ ਦਿਨੀਂ ਇਹਨਾਂ ਕਿਸਾਨਾਂ ਨਾਲ ਧੱਕਾ ਕੀਤਾ। ਜਦੋਂ ਇਹ ਕਿਸਾਨਾਂ ਦੇ ਨਹੀਂ ਬਣੇ, ਮੁਲਾਜ਼ਮਾਂ ਦੇ ਨਹੀਂ ਬਣੇ, ਦੂਜੇ ਤੀਜੇ ਦੇ ਕੀ ਬਣਨਗੇ? ਸਰਕਾਰ ਨਜਾਇਜ਼ ਧੱਕੇਸ਼ਾਹੀ ਤੇ ਉਤਰ ਆਈ ਆ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਰੱਖਿਆ ਜੀ।
ਪਿਛਲੇ ਸਮੇਂ ਕੁਝ ਤਨਖਾਹਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀਗਾ, ਕੀ ਲੱਗਦਾ ਕੋਈ ਵਾਧਾ ਕੀਤਾ ਗਿਆ ਕੁਛ ਨੇ ਜਾਂ ਨਹੀਂ?
ਜਿਹੜੇ ਕਿ ਜਿੱਦਾਂ ਕਿ ਸਾਨੂੰ ਪ੍ਰਧਾਨ ਜੀ ਨੇ ਦੱਸ ਦਿੱਤਾ ਕਿ ਜਿਹੜੇ ਸਰਕਾਰ ਇਹ ਇੱਕ ਫਲੈਕਸ ਬੋਰਡ ਤੇ ਸੀਮਤ ਰਹਿ ਗਈ ਆ। ਇਹਨਾਂ ਪਿਛਲੇ ਸਮੇਂ ਵਿੱਚ ਜਿਹੜੇ ਪੋਸਟਰ ਲਗਾਏ ਸੀਗੇ, ਅਸੀਂ 1148 ਮੁਲਾਜ਼ਮਾਂ ਦੀ ਜਿਹੜੀ ਤਨਖਾਹ ਵਾਧਾ ਕਰਤਾ, ਜਦੋਂ ਕਿ ਅੱਜ ਦੇ ਡੀਸੀ ਰੇਟ ਮੁਲਾਜ਼ਮ ਲੈ ਰਹੇ ਸੀ, ਇਹਨਾਂ ਜਿਹੜਾ ਡੀਸੀ ਰੇਟ 15 15 2021 ਵਾਲਾ ਡੀਸੀ ਰੇਟ ਦੇ ਕੇ, ਕਿ ਜੇ ਸਗੋਂ ਤਨਖਾਹ ਜਿਹੜਾ ਇਹਨਾਂ ਸ਼ੋਸ਼ਾ ਛੱਡਤਾ ਕਿ ਅਸੀਂ 2500 ਰੁਪਈਆ ਪਲੱਸ ਨਾਲ 10% ਵਾਧਾ ਦਿੱਤਾ ਹੈ। ਕਿਤੇ ਨਾ ਕਿਤੇ ਜਿਹੜੇ ਵਰਕਰ ਨੂੰ ਉੱਥੇ ਗੁੰਮਰਾਹ ਕਰਕੇ ਕੋਈ ਤਨਖਾਹ 'ਚ ਵਾਧਾ ਨਹੀਂ ਹੋਇਆ। ਸਿਰਫ ਜਿਹੜੀ ਮੁਲਾਜ਼ਮਾਂ ਦੀ ਇੱਕ ਨਾਮ ਮਾਤਰ ਤਨਖਾਹ, ਜਿਹੜਾ 1000 1200 ਰੁਪਏ ਤਨਖਾਹ ਵਧੀ ਆ, ਸਿਰਫ ਇੱਕ ਸ਼ੋਸ਼ਾ ਛੱਡਿਆ ਗਿਆ, ਕਿਉਂਕਿ ਸਰਕਾਰ ਜਿੰਨੇ ਬੋਰਡ ਜਿਹੜੇ ਫਲੈਕਸ ਬੋਰਡ ਲਾਉਣ ਤੇ ਲਾ ਰਹੀ ਪੈਸੇ, ਉਹੀ ਜੇ ਕਿਤੇ ਮੁਲਾਜ਼ਮਾਂ ਦੇ ਹਿੱਤ ਵਾਸਤੇ ਉਤਰੇ ਤੇ ਸ਼ਾਇਦ ਕਿਤੇ ਨਾ ਕਿਤੇ ਮੁਲਾਜ਼ਮਾਂ ਦਾ ਵੀ ਭਲਾ ਹੋ ਜੇ। ਜਿਵੇਂ ਹੁਣ ਕੱਲ 2-3 ਦਿਨ ਹੋ ਗਏ ਆ, ਭਗਵੰਤ ਮਾਨ ਸਾਹਿਬ ਹੋਰਾਂ ਨੇ ਲੁਧਿਆਣੇ ਵਿੱਚ ਆਪਣਾ, ਜਦੋਂ ਤੁਸੀਂ ਲੁਧਿਆਣਾ ਰੋਡ ਤੇ ਜਾਓਗੇ, ਇਹਨਾਂ ਬਹੁਤ ਵੱਡੇ ਵੱਡੇ ਫਲੈਕਸ ਬੋਰਡ ਲਾਏ ਹੋਏ ਆ ਕਿ ਜਿੰਨਾ ਬੋਰਡ ਤੇ ਫਲੈਕਸ ਬੋਰਡਾਂ ਤੇ ਪੈਸਾ ਲਾ ਰਹੇ ਹੋ, ਉਹੀ ਤੁਸੀਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਹੈ, ਬੱਸਾਂ ਜਿਹੜੀਆਂ ਤੁਹਾਡੀਆਂ ਸਪੇਅਰ ਪਾਰਟ ਤੋਂ ਰੋਕ ਰਹੀਆਂ, ਡਿਪੂਆਂ 'ਚ ਸਪੇਅਰ ਪਾਰਟ ਨਹੀਂ ਆ ਰਿਹਾ, ਤੇ ਸਰਕਾਰ ਕੋਲ ਕੋਈ ਦੇਣ ਵਾਸਤੇ ਸਾਡੇ ਤਨਖਾਹਾਂ ਵਾਸਤੇ ਜੋ ਸਾਡੇ ਫੰਡ ਹੈ ਉਹ ਰਿਲੀਜ਼ ਨਹੀਂ ਕਰ ਰਹੀ। ਇਸ ਕਰਕੇ ਸਰਕਾਰ ਜਿਹੜੀ ਹੈ ਸਰਕਾਰ ਫੇਲ ਹੋ ਚੁੱਕੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੀਆਂ ਮੰਗਾਂ, ਜਾਇਜ਼ ਮੰਗਾਂ ਨੇ, ਉਹ ਹੱਲ ਕਰਕੇ ਸਾਡਾ ਜਿਹੜਾ ਸਾਨੂੰ ਰੈਗੂਲਰ ਕਰਨ ਦੀ ਜਿਹੜੀ ਪਾਲਿਸੀ ਹੈ, ਸਰਵਿਸ ਰੂਲ ਸਾਡੇ ਬਣਾਈ ਜਾਣ।
ਸੋ ਤੁਸੀਂ ਸੁਣਿਆ ਕਿ ਇਸ ਤਰ੍ਹਾਂ ਆਗੂ ਦਾ ਕਹਿਣਾ ਹੈ ਕਿ ਲਗਾਤਾਰ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਨੇ, ਪਰ ਜਿਹੜਾ ਹੈਗਾ ਅੱਜ ਤੁਸੀਂ ਤਸਵੀਰਾਂ ਦੇ ਵਿੱਚ ਵੇਖਿਆ ਕਿ ਇਹ ਫਰੀਦਕੋਟ ਦਾ ਬੱਸ ਅੱਡਾ ਜੋ ਕਿਸੇ ਇੱਥੇ 24 ਘੰਟੇ ਰੌਣਕ ਰਹਿੰਦੀ ਸੀ, ਅੱਜ ਇੱਥੇ ਕੋਈ ਵੀ ਬੱਸ ਅੰਦਰ ਨਹੀਂ ਹੈ। ਸਾਰੀਆਂ ਬੱਸਾਂ ਇੱਥੋਂ ਬਾਹਰ ਦੀ ਭੇਜੀਆਂ ਜਾ ਰਹੀਆਂ ਹੈਗੀਆਂ ਤੇ 12 ਵਜੇ ਤੱਕ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾਣਾ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਪੱਕੀ ਇਹਨਾਂ ਦੀ ਹੈਗਾ ਤਨਖਾਹਾਂ ਪਿਛਲੇ ਸਮੇਂ 'ਚ ਵਧਾਉਣ ਦੀ ਗੱਲ ਕਹੀ ਸੀ, ਉਹ ਨਹੀਂ ਵਧਾਈਆਂ ਗਈਆਂ, ਨਾ ਹੀ ਇਹਨਾਂ ਨੂੰ ਪੱਕੀ ਕੀਤਾ ਜਾ ਰਿਹਾ। ਸਰਕਾਰ ਸਿਰਫ ਹੈਗਾ ਇਸ਼ਤਿਹਾਰਾਂ ਦੇ ਪੈਸੇ ਲਾ ਰਹੀ ਹੈ, ਲੋਕਾਂ ਦਾ ਜੋ ਪੈਸਾ ਹੈ ਉਹ ਹੋਰ ਪਾਸੇ ਲਾ ਰਹੀ ਹੈ, ਪਰ ਜੋ ਦਾਅਵੇ ਕਰਦੀ ਹੈ ਉਹ ਦਾਅਵਿਆਂ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਲਗਾਤਾਰ 15 ਸਾਲਾਂ ਤੋਂ ਕੰਮ ਕਰ ਰਹੇ ਨੇ, ਪਰ ਹਾਲੇ ਤੱਕ ਜਿਹੜੇ ਪੱਕੇ ਹੋਣ ਲਈ ਇਹ ਤਰਸ ਰਹੇ ਨੇ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।